ਤੇ ਚਿਮਚਿਆਂ ਨੇ ਆਖਿਆ ਜੀ ਅੱਜ ਦਿੱਲੀ ਦਾ ਤਖਤ ਚੱਲ ਕੇ ਆਇਆ। ਤੇ ਸੰਤ ਬਾਬਾ ਕਰਤਾਰ ਸਿੰ ਕਹਿਣ ਲੱਗੇ ਵੀ ਥੋੜਾ ਜਿਹਾ ਮੈਨੂੰ ਵੀ ਟਾਈਮ ਦਿਓ, ਮੈਨੂੰ ਟਾਈਮ ਭੁੱਲ ਗਿਆ ਪਤਾ ਨਹੀਂ 25 ਮਿੰਟ ਕਿ 29 ਮਿੰਟ ਮਿਲੇ। ਤੇ ਸੰਤ ਜੀ ਕਹਿਣ ਲੱਗੇ ਵੀ ਜੇ ਦਿੱਲੀ ਦਾ ਤਖਤ ਆਇਆ ਨਾ ਬੀਬੀ, ਸਾਨ ਕਰਨੀ ਆਇਆ, ਬੀਬੀ ਗੁੱਸਾ ਨਾ ਕਰੀ, ਅੱਜ ਤੂੰ ਸਾੜੀ ਲਾ ਕੇ ਆਈ ਤੇ ਜੇ ਗੁਰੂ ਤੇਗ ਬਹਾਦਰ ਕੁਰਬਾਨੀ ਨਾ ਕਰਦੇ ਤੂੰ ਬੁਰਕਾ ਪਾ ਕੇ ਆਉਣਾ ਸੀ, ਬੁਰਕਾ ਪਾ ਕੇ। ਇਹ ਵੀ ਗੱਲ ਉਹਨੂੰ ਪਿੰਚ ਹੋਈ। ਹੁਣ ਵੇਂਹਦੇ ਨੇ ਵੀ ਸੰਤ ਬਾਬਾ ਕਰਤਾਰ ਸਿੰਘ ਸੱਚਖੰਡ ਪਿਆਨਾ ਕਰਕੇ ਤੇ ਵੇਖੀਏ ਵੀ ਨਵਾਂ ਜਥੇਦਾਰ ਕਿਹੋ ਜਿਹਾ ਹੈ। ਇਹਨਾਂ ਨੂੰ ਚੈਲੰਜ ਕਰਨ ਵਾਸਤੇ ਅਸੀਂ ਗੁਰਬਾਣੀ ਦਾ ਇੱਕ ਅੱਖਰ, ਇੱਕ ਸੰਤ ਬਾਬਾ ਭੋਲਾ ਸਿੰਘ ਨੇ, ਭੋਲਾ ਸਿੰਘ ਸਰਹਾਲੀ ਵਾਲੇ, ਕਿਤੇ ਮੌਕਾ ਮਿਲੇ ਦਰਸ਼ਨ ਕਰਨੇ, ਕਾਰ ਸੇਵਾ ਵਾਲੇ ਨੇ, ਕਿਤੇ ਵੀ ਕਾਗਜ਼ ਪਿਆ ਹੋਵੇ ਨਾ ਗੁਰਮੁਖੀ ਅੱਖਰਾਂ ਵਾਲਾ, ਉਹ ਚੁੱਕ ਕੇ ਤੇ ਆਪਣੀ ਝੋਲੀ 'ਚ ਪਾਉਂਦੇ, ਕਹਿੰਦੇ ਮੇਰੇ ਗੁਰੂ ਦੇ ਅੱਖਰ ਨੇ। ਭਾਵੇਂ ਬਾਣੀ ਨਾ ਵੀ ਹੋਵੇ ਨਾ, ਇੰਨਾ ਅਦਬ ਕਰਦੇ ਨੇ ਗੁਰਮੁਖੀ ਭਾਸ਼ਾ ਦਾ, ਤੇ ਆਪਾਂ ਤਾਂ ਪਰਵਾਹ ਨਹੀਂ ਕਰਦੇ। ਨਕਲੀ ਨਿਰੰਕਾਰੀ ਗੁਰਬਚਨੇ ਨੇ ਕੁਰਸੀ ਡਾਹੀ ਤੇ ਨਾਲ ਆਪਣੀ ਘਰਵਾਲੀ ਕੁਲਵੰਤ ਨੂੰ ਬਿਠਾ।